ਬਟਾਲਾ ਵਿੱਚ ਥਾਣਿਆਂ ਉੱਤੇ ਹੋਏ ਹਮਲੇ ਨੂੰ ਲੈ ਕੇ ਡੀਸੀਪੀ ਨੇ ਸਾਰੀ ਗੱਲ ਕੀਤੀ ਕਲੀਅਰ ਦੇਖੋ ਕੀ ਕਿਹਾ ਕੱਲ ਬਟਾਲਾ ਪੁਲਿਸ ਨੇ ਜਿਹੜਾ ਇੱਕ ਟੈਰਰ ਮੋਡਿਊਲ ਬਸਟ ਕਰਕੇ ਦੋ ਪੁਲਿਸ ਸਟੇਸ਼ਨਸ ਤੇ ਗ੍ਰੇਨੇਡ ਅਟੈਕਸ ਦੇ ਕੇਸਸ ਸੋਲਵ ਕਰ ਲਏ ਸੀਗੇ ਉਸ ਦੇ ਨਾਲ ਹੀ ਪੰਜਾਬ ਪੁਲਿਸ ਨੇ ਹਾਲ ਦੇ ਦਿਨਾਂ ਦੇ ਵਿੱਚ ਪੁਲਿਸ ਸਟੇਸ਼ਨਸ ਤੇ ਜਿਹੜੇ ਅਟੈਕਸ ਦੇ ਸਾਰੇ ਇਨਸੀਡੈਂਟਸ ਸੋਲਵ ਕਰ ਲਏ ਤੇ ਇਸ ਦੇ ਵਿੱਚ ਪੰਜ ਮੋਡਿਊਲਸ ਬਸਟ ਕੀਤੇ ਗਏ ਹੈਗੇ ਜਿਹੜੇ ਕਿ ਜਿਨ੍ਹਾਂ ਦੇ ਵਿੱਚ ਦੋ ਮੋਡਿਊਲਸ ਖਾਲਿਸਤਾਨ ਜ਼ਿੰਦਾਬਾਦ ਫੋਰਸ ਤੇ ਬਾਕੀ ਜਿਹੜੇ ਬੱਬਰ ਖਾਲਸਾ ਨਾਲ ਸੰਬੰਧਿਤ ਹੈਗੇ ਇਹ ਸਾਰੇ ਮੋਡਿਊਲਸ ਪਾਕਿਸਤਾਨ ਦੇ ਵਿੱਚ ਇਹਨਾਂ ਦੇ ਬੈਠੇ ਮਾਸਟਰਮਾਈਂਡਸ ਆਈਐਸਆਈ ਦੇ ਇਸ਼ਾਰਿਆਂ ਤੇ ਕੰਟਰੋਲ ਕਰ ਰਹੇ ਸੀਗੇ ਤੇ ਯੂਐਸਏ ਕੈਨੇਡਾ ਯੂਰਪ ਦੇ ਵਿੱਚ ਦੈਟ ਹੈਂਡਲਰਸ ਇਹ ਜਿਹੜੇ ਮੋਡਿਊਲ ਮੈਂਬਰਸ ਨੂੰ ਆਪਰੇਟ ਕਰ ਰਹੇ ਸੀਗੇ ਟੋਟਲ 14 ਪਰਸਨਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਪੰਜ ਗ੍ਰੇਨੇਡਸ ਅੱਠ ਪਿਸਟਲਸ ਇਨਕਲੂਡਿੰਗ 2 ਗਲੌਕ ਪਿਸਟਲਸ 2 AK47 ਰਾਈਫਲਸ ਤੇ ਕੁਝ ਗੱਡੀਆਂ ਇਹ 1.4 ਕੇਜੀ ਹਿਰੋਇਨ ਰਿਕਵਰ ਹੋਈ ਹੈ ਤੇ ਇਸ ਦੇ ਨਾਲ ਹੀ ਆਈਐਸਆਈ ਦੀ ਇੱਕ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਪੀਸ ਨੂੰ ਡਿਸਟਰਬ ਕਰਨ ਦੀ ਅਸੀਂ ਵਿਫਲ ਕਰਤੀ ਹੈ ਤੇ ਮੈਂ ਇਹ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਧ੍ਰੱਟਤਾ ਨਾਲ ਪੰਜਾਬ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖੂਗੀ ਤੇ ਨਾਲ ਦੀ ਨਾਲ ਮੈਂ ਪੰਜਾਬ ਦੇ ਯੂਥ ਨੂੰ ਅਪੀਲ ਕਰਾਂਗਾ ਕਿ ਤੁਸੀਂ ਇਸ ਤਰ੍ਹਾਂ ਦੇ ਕ੍ਰਿਮਨਲ ਐਲੀਮੈਂਟਸ ਦੇ ਬਹਿਕਾਵੇ ਦੇ ਵਿੱਚ ਨਾ ਆਓ ਕਿ ਇਹ ਜਿਹੜੇ ਬੰਦੇ ਪਾਕਿਸਤਾਨ ਬੈਠੇ ਆਂ ਯਾ ਬਾਹਰ ਬੈਠੇ ਹੈ ਇਹ ਤੁਹਾਨੂੰ ਵਰਤਦੇ ਹੈਗੇ ਤੇ ਉਸ ਤੋਂ ਬਾਅਦ ਜਿਹੜਾ ਕਰਾਇਮ ਹੁੰਦਾ ਹੈ ਉਸ ਦਾ ਅੰਜਾਮ ਜਿਹੜਾ ਹੈਗਾ ਉਹ ਅਨਸਸਪੈਕਟਿੰਗ ਯੂਥ ਨੂੰ ਭੁਗਤਣਾ ਪੈਂਦਾ ਹੈ ਸੋ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਪੋਜ਼ਿਟਿਵ ਐਕਟੀਵਿਟੀਆਂ ਪ੍ਰਤੀ ਜਿਹੜਾ ਆਪਣਾ ਧਿਆਨ ਕਰੋ ਸਪੋਰਟਸ ਤੇ এমਪਲੋਇਮੈਂਟ ਵੱਲ ਧਿਆਨ ਦਿੱਤਾ ਜਾਵੇ ਤੇ ਪੰਜਾਬ ਪੁਲਿਸ ਪੰਜਾਬ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੂਗੀ ਬਟਾਲਾ ਵਿੱਚ ਥਾਣੇ ਉੱਤੇ ਹੋਏ ਹਮਲੇ ਨੂੰ ਲੈ ਕੇ ਡੀਸੀਪੀ ਨੇ ਸਾਰੀ ਗੱਲ ਕੀਤੀ ਕਲੀਅਰ ਦੇਖੋ ਕੀ ਕਿਹਾ ਕੱਲ ਪਟਿਆਲਾ ਪੁਲਿਸ ਨੇ ਜਿਹੜਾ ਇੱਕ ਟੈਰਰ ਮੋਡਿਊਲ ਬਸਟ ਕਰਕੇ ਦੋ ਪੁਲਿਸ ਸਟੇਸ਼ਨਸ ਤੇ ਗ੍ਰੇਨੇਡ ਅਟੈਕਸ ਦੇ ਕੇਸਸ ਸੋਲਵ ਕਰ ਲਏ ਸੀਗੇ ਉਸ ਦੇ ਨਾਲ ਹੀ ਪੰਜਾਬ ਪੁਲਿਸ ਨੇ ਖਾਲਦੇ ਦਿਨਾਂ ਦੇ ਵਿੱਚ ਪੁਲਿਸ ਸਟੇਸ਼ਨਸ ਤੇ ਜਿਹੜੇ ਅਟੈਕਸ ਦੇ ਸਾਰੇ ਇਨਸੀਡੈਂਟਸ ਸੋਲਵ ਕਰ ਲਏ ਤੇ ਇਸ ਦੇ ਵਿੱਚ ਪੰਜ ਮੋਡਿਊਲਸ ਬਸਟ ਕੀਤੇ ਗਏ ਹੈਗੇ ਜਿਹੜੇ ਕਿ ਜਿਨ੍ਹਾਂ ਦੇ ਵਿੱਚ ਦੋ ਮੋਡਿਊਲਸ ਖਾਲਿਸਤਾਨ ਜ਼ਿੰਦਾਬਾਦ ਫੋਰਸ ਤੇ ਬਾਕੀ ਜਿਹੜੇ ਬੱਬਰ ਖਾਲਸਾ ਨਾਲ ਸੰਬੰਧਿਤ ਹੈਗੇ ਇਹ ਸਾਰੇ ਮੋਡਿਊਲਸ ਪਾਕਿਸਤਾਨ ਦੇ ਵਿੱਚ ਇਹਨਾਂ ਦੇ ਬੈਠੇ ਮਾਸਟਰਮਾਈਂਡਸ ਆਈਐਸਆਈ ਦੇ ਇਸ਼ਾਰਿਆਂ ਤੇ ਕੰਟਰੋਲ ਕਰ ਰਹੇ ਸੀਗੇ ਤੇ ਯੂਐਸਏ ਕੈਨੇਡਾ ਯੂਰਪ ਦੇ ਵਿੱਚ ਦੈਟ ਹੈਂਡਲਰਸ ਇਹ ਜਿਹੜੇ ਮੋਡਿਊਲ ਮੈਂਬਰਸ ਨੂੰ ਆਪਰੇਟ ਕਰ ਰਹੇ ਸੀਗੇ ਟੋਟਲ 14 ਪਰਸਨਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਪੰਜ ਗ੍ਰਨੇਡਸ ਅੱਠ ਪਿਸਟਲਸ ਇਨਕਲੂਡਿੰਗ ਟੂ ਗਲੌਕ ਪਿਸਟਲਸ 2ਏਕੇ47 ਰਾਈਫਲਸ ਤੇ ਕੁਝ ਗੱਡੀਆਂ ਇਹ 1.4 ਕਿਜੀ ਹਿਰੋਇਨ ਰਿਕਵਰ ਹੋਈ ਹੈ ਤੇ ਇਸ ਦੇ ਨਾਲ ਹੀ ਆਈਐਸਆਈ ਦੀ ਇੱਕ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਪੀਸ ਨੂੰ ਡਿਸਟਰਬ ਕਰਨ ਦੀ ਅਸੀਂ ਵਿਫਲ ਕਰਤੀ ਹੈ ਤੇ ਮੈਂ ਇਹ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਧ੍ਰੱਟਤਾ ਨਾਲ ਪੰਜਾਬ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖੂਗੀ ਤੇ ਨਾਲ ਦੀ ਨਾਲ ਮੈਂ ਪੰਜਾਬ ਦੇ ਯੂਥ ਨੂੰ ਅਪੀਲ ਕਰਾਂਗਾ ਕਿ ਤੁਸੀਂ ਇਸ ਤਰ੍ਹਾਂ ਦੇ ਕ੍ਰਾਈਮਨਲ ਐਲੀਮੈਂਟਸ ਦੇ ਬਹਿਕਾਵੇ ਦੇ ਵਿੱਚ ਨਾ ਆਓ ਕਿ ਇਹ ਜਿਹੜੇ ਬੰਦੇ ਪਾਕਿਸਤਾਨ ਬੈਠੇ ਹੈ ਜਾਂ ਬਾਹਰ ਬੈਠੇ ਹੈ ਇਹ ਤੁਹਾਨੂੰ ਵਰਤਦੇ ਹੈਗੇ ਤੇ ਉਸ ਤੋਂ ਬਾਅਦ ਜਿਹੜਾ ਕ੍ਰਾਈਮ ਜੁੰਟਾਏ ਉਸ ਦਾ ਅੰਜਾਮ ਜਿਹੜਾ ਹੈਗਾ ਉਹ ਅਨਸਸਪੈਕਟਿੰਗ ਯੂਥ ਨੂੰ ਭਗਤਣਾ ਪੈਂਦਾ ਹੈ ਸੋ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਪੋਜ਼ਿਟਿਵ ਐਕਟੀਵਿਟੀਆਂ ਪ੍ਰਤੀ ਜਿਹੜਾ ਆਪਣਾ ਧਿਆਨ ਕਰੋ ਸਪੋਰਟਸ ਤੇ এমਪਲੋਇਮੈਂਟ ਵੱਲ ਧਿਆਨ ਦਿੱਤਾ ਜਾਵੇ ਤੇ ਪੰਜਾਬ ਪੁਲਿਸ ਪੰਜਾਬ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੂਗੀ